ਸਰ, ਇਹ ਅਮ੍ਰਿਤਪਾਲ ਮਹਿਰੋਂ ਨੂੰ ਭਗੌੜਾ ਐਲਾਨ ਕੀਤਾ ਗਿਆ ਜੀ।
ਅ, ਮਿਤੀ ਬਾਰਾਂ ਛੇ ਦੋ ਹਜ਼ਾਰ ਪੱਚੀ ਨੂੰ ਸਾਨੂੰ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀ, ਇੱਕ ਗਿਰਜਾ ਗਿਰਜਾ ਦੇਵੀ ਨਾਂ ਦੀ ਲੇਡੀ ਸੀ, ਜਿਨ੍ਹਾਂ ਵੱਲੋਂ ਕੰਪਲੇਂਟ ਦਿੱਤੀ ਸੀ ਕਿ ਉਹਨਾਂ ਦੀ ਜਿਹੜਾ ਬੇ- ਉਹਨਾਂ ਦੀ ਬੇਟੀ ਹੈ, ਕਿਸੇ ਨਾਮਾਲੂਮ ਵਿਅਕਤੀ ਨੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਥਾਣਾ ਕੈਂਟ ਵਿਖੇ ਮੁਕੱਦਮਾ ਨੰਬਰ ਇੱਕ ਸੌ ਛੇ ਅਧੀਨ ਧਾਰਾ ਇੱਕ ਸੌ ਤਿੰਨ, ਦੋ ਸੌ ਅਠੱਤੀ, ਇਕਾਹਠ ਦੋ ਤੇ ਤਿੰਨ ਪੰਜ ਬੀਐਨਐਸ ਅਸੀਂ ਅ, ਦਰਜ ਕੀਤਾ ਤੇ ਡਿਊਰਿੰਗ ਦੀ ਇਨਵੈਸਟੀਗੇਸ਼ਨ ਅਸੀਂ ਇਸ ਦੇ ਵਿੱਚ ਜਿਹੜੇ ਚਾਰ ਦੋਸ਼ੀ ਸੀ, ਜੋ ਇਸ ਜਿਨ੍ਹਾਂ ਦੋਸ਼ੀਆਂ ਨੇ ਘਟਨਾ ਨੂੰ ਅੰਜਾਮ ਦਿੱਤਾ ਸੀਗਾ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਫਿਰ ਬਤੌਰ ਦੋਸ਼ੀ ਨੋਮੀਨੇਟ ਕਰਤਾ, ਜਿਨ੍ਹਾਂ ਵਿੱਚੋਂ ਜਸਪ੍ਰੀਤ ਸਿੰਘ, ਨਿਮਰਤਜੀਤ ਸਿੰਘ, ਰਣਜੀਤ ਸਿੰਘ ਤੇ ਅਮ੍ਰਿਤਪਾਲ ਉਰਫ ਮਹਿਰੋਂ, ਜਿਹੜੇ ਚਾਰ ਦੋਸ਼ੀ ਸੀ, ਜਿਹਨਾਂ ਨੂੰ ਨੋਮੀਨੇਟ ਕੀਤਾ ਗਿਆ ਸੀ। ਜਿਸ ਦੇ ਵਿੱਚੋਂ ਜਿਹੜੇ ਤਿੰਨ ਦੋਸ਼ੀ ਸੀਗੇ, ਜਸਪ੍ਰੀਤ, ਨਿਮਰਤਜੀਤ ਤੇ ਰਣਜੀਤ, ਜਿਨ੍ਹਾਂ ਨੂੰ ਵੱਖ-ਵੱਖ ਅ, ਅਸੀਂ ਮਤਲਬ ਡੇਟਾ ਤੇ ਅਸੀਂ ਜਿਹੜਾ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਗ੍ਰਿਫਤਾਰ ਕਰਕੇ ਜਿਹੜਾ ਜਸਪ੍ਰੀਤ ਤੇ ਨਿਮਰਤਜੀਤ ਦਾ ਜਿਹੜਾ ਚਲਾਨ ਆ, ਉਹ ਪੇਸ਼ ਅਦਾਲਤ ਕਰ ਅ, ਕੀਤਾ ਜਾ ਚੁੱਕਾ ਹੈਗਾ ਤੇ ਜਿਹੜਾ ਰਣਜੀਤ ਸਿੰਘ ਹੈ, ਇਸ ਨੂੰ ਰੀਸੈਂਟਲੀ ਹੀ ਗ੍ਰਿਫਤਾਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜਿਹੜਾ ਅਮ੍ਰਿਤਪਾਲ ਸਿੰਘ ਉਰਫ ਮਹਿਰੋਂ ਹੈਗਾ, ਇਸ ਨੂੰ ਅਰੈਸਟ ਲਈ ਸਾਡੀਆਂ ਟੀਮਸ ਜਿਹੜੀਆਂ ਸੀਗੀਆਂ, ਉਹ ਕਾਫੀ ਸਮੇਂ ਤੋਂ ਲੱਗੀਆਂ ਹੋਈਆਂ ਸੀਗੀਆਂ ਤੇ ਸਾਈਮਲਟੇਨੀਅਸਲੀ ਸਾਡੇ ਵੱਲੋਂ ਅਮ੍ਰਿਤਪਾਲ ਉਰਫ ਮਹਿਰੋਂ ਦੀਆਂ ਜਿਹੜੀਆਂ ਪੀਓ ਪ੍ਰੋਸੀਡਿੰਗ ਸੀਗੀਆਂ, ਉਹ ਅ, ਕੋ- ਉਹਦੇ ਵਿੱਚ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਗਈ ਸੀ ਤੇ ਅੱਜ ਜਿਹੜਾ ਮਾਨਯੋਗ ਜੱਜ ਸਾਹਿਬ ਵੱਲੋਂ ਜਿਹੜਾ ਅਮ੍ਰਿਤਪਾਲ ਉਰਫ ਮਹਿਰੋਂ ਹੈ, ਜਿਸ ਨੂੰ ਇਹ ਭਗੌੜਾ ਇਸ ਨੂੰ ਕਰਾਰ ਦੇ ਦਿੱਤਾ ਗਿਆ ਹੈ, ਤਾਂ ਹੁਣ ਅਸੀਂ ਅ, ਸਾਰੇ ਇਹਦਾ ਕਰਕੇ ਅੱਗੇ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਚਲਾਨ ਅਮ੍ਰਿਤਪਾਲ ਮਹਿਰੋਂ ਦਾ ਵੀ ਪੇਸ਼ ਅਦਾਲਤ ਕਰਾਂਗੇ।
ਜਨਾਬ, ਬਾਈਟਾਂ ਕਰਨੀਆਂ ਤਿੰਨ।
ਉਹ ਦੱਸ ਦਿਓ ਫਿਰ, ਸਾਰਾ ਇਕੱਠਾ ਕਰ ਲਈਏ।
ਇੱਕ ਹਿੰਦੀ ਕਰਨੀ ਹੈ, ਇੱਕ ਪੰਜਾਬੀ ਤੇ ਇਹਨਾਂ ਵਨ ਟੂ ਵਨ।